ਹੁਣ ਕੋਈ ਬੰਦਾ ਅੱਖਾਂ ਬੰਦ ਕਰੇ ਤੇ ਗੁਰੂ ਨਾਨਕ ਸਾਹਿਬ ਕਹਿਣ ਤੂੰ ਤੇ ਦੁਨੀਆ ਨੂੰ ਠੱਗਣ ਲਈ ਅੱਖਾਂ ਬੰਦ ਕਰਦਾ। ਤੇ ਜੇ ਗੱਲ ਪ੍ਰਚਾਰਕ ਕਹਿ ਦੇ ਲੋਕਾਂ ਡਾਂਗਾਂ ਕੱਢ ਲੈਣੀ, ਇਹ ਗੱਲ ਤੇ ਗੁਰੂ ਨਾਨਕ ਸਾਹਿਬ ਨੇ ਕਹੀ ਆ। ਅੱਖੀਂ ਤਾਂ ਮੀਟੈਂ, ਸਾਰੇ ਬੋਲੋ ਅੱਖੀਂ ਤਾਂ ਮੀਟੈਂ। ਤੁਸੀਂ ਕਿਸੇ ਕੋਲ ਪੈਸੇ ਲੈਣੇ ਹੋਣ ਤੇ ਤੁਹਾਨੂੰ ਸ਼ੱਕ ਪੈ ਜੇ ਵੀ ਆਹ ਪੰਜ ਸੌ ਦਾ ਨੋਟ ਨਕਲੀ ਆ, ਸਾਧ ਸੰਗਤ ਜੀ ਕੀ ਕਰਦੇ ਹੋ ਭਲਾ ਪੰਜ ਸੌ ਦੇ ਨੋਟ ਨੂੰ? ਬਲਬ ਵੱਲ ਕਰਕੇ ਨਾ ਟਿਊਬ ਵੱਲ ਇੱਦਾਂ ਵਹਿੰਦੇ ਆ ਵੀ ਵਿੱਚ ਉਹ ਚਾਂਦੀ ਦੀ ਉਹਦੀ ਤਾਰ ਜੀ ਉਹ ਸਹੀ ਆ, ਗਾਂਧੀ ਸਹੀ ਦਿਖਦਾ, ਗਵਰਨਰ ਦੇ ਸਾਈਨ ਸਹੀ ਆ। ਤੇ ਜੇ ਫੇਰ ਵੀ ਤਸੱਲੀ ਜਿਹੀ ਨਾ ਹੋਵੇ ਤਾਂ ਨੋਟ ਵਾਪਸ ਕਰ ਦਿੰਦੇ ਆ। ਉਹ ਕਹਿੰਦੇ ਵੀ ਕੱਲ੍ਹ ਨੂੰ ਦੇ ਦੀ, ਪੰਜ ਸੌ ਦਾ ਨੋਟ ਤੇਰਾ ਨਕਲੀ ਆ। ਤੁਸੀਂ ਕਿਸੇ ਕੋਲ ਪੈਸੇ ਲੈਣੇ ਅੱਖਾਂ ਖੋਲ੍ਹ ਕੇ ਗਿਣਦੇ ਹੋ। ਕੋਈ ਵੀ ਕੰਮ ਕਰਨਾ ਤੁਸੀਂ ਸੌਦਾ ਤੋਲਦੇ ਹੋ, ਅੱਖਾਂ ਖੋਲ੍ਹ ਕੇ ਤੋਲਦੇ ਹੋ ਵੀ ਕਿਤੇ ਵੱਧ ਨਾ ਮਾਸਾ ਚੱਲ ਜੇ। ਦੁਕਾਨਦਾਰ ਤੁਹਾਡੇ 'ਚ ਕਈ ਬੈਠੇ ਹੋਣੇ ਆ। ਤੁਸੀਂ ਕੱਪੜੇ ਨੂੰ ਕੱਟਣਾ, ਤੁਹਾਡੇ ਕੋਲ ਚਾਰ ਮੀਟਰ ਲੈਣ ਆਇਆ, ਮਹਿੰਗਾ ਕੱਪੜਾ ਹੈਗਾ, ਪੰਜ ਸੌ ਰੁਪਏ ਮੀਟਰ ਆ, ਤੁਸੀਂ ਐਨ ਧਿਆਨ ਨਾਲ ਅੱਖ ਖੋਲ੍ਹ ਕੇ ਕੱਟਣਾ ਵੀ ਮਾੜਾ ਜਿਹਾ ਵੱਧ ਨਾ ਚੱਲ ਜੇ, ਮਹਿੰਗਾ ਵਾ। ਸੁਨਿਆਰਾ ਵੀਰ ਸੋਨੇ ਦਾ ਕੰਮ ਕਰਦਾ, ਪੂਰਾ ਕਠਾਲੀ 'ਚ ਪਏ ਸੋਨੇ ਵੱਲ ਪੂਰਾ ਧਿਆਨ ਦਿੰਦਾ, ਤੋਲਦਾ ਜਦੋਂ ਵੀ ਮਾਸਾ ਵੀ ਜੇ ਕਿਤੇ ਸੂਤ ਐ ਮਾੜਾ ਜਿਹਾ ਵੀ ਕਿਣਕਾ ਵੀ ਕਿਤੇ ਵੱਧ ਚੱਲ ਗਿਆ ਤੇ ਉਹਦੀ ਵੀ ਵੈਲਿਊ ਆ, ਕੀਮਤ ਵਾ। ਜੇ ਬਾਕੀ ਕੰਮਾਂ ਲਈ ਅੱਖਾਂ ਖੋਲ੍ਹੀਆਂ ਜਾਂਦੀਆਂ ਤੇ ਰੱਬ ਨੂੰ ਯਾਦ ਕਰਨ ਵਾਸਤੇ ਅੱਖਾਂ ਬੰਦ ਕਰ ਲਈ ਕਿਹਨੇ ਕਿਹਾ ਜੀ? ਇੱਥੇ ਸਤਿਗੁਰ ਨੇ ਆਖਿਆ ਗਿਆਨੀ ਹੋਏ ਸੋ ਚੇਤੰਨ ਹੋਏ, ਅਗਿਆਨੀ ਅੰਧ ਕਮਾਏ। ਮਨੁੱਖ ਨੇ ਆਪਣੇ ਅੰਦਰ ਦੀ ਅੱਖ ਖੋਲ੍ਹਣੀ ਹੈ ਬਾਹਰੀ ਤੌਰ ਤੇ। ਉੱਦਾਂ ਤੁਸੀਂ ਆਪਣੇ ਅੰਦਰ ਵੱਲ ਧਿਆਨ ਦਿਓ। ਅੱਜ ਤਾਂ ਜੋਗ ਮੱਥ ਦੀਆਂ ਵਿਧੀਆਂ ਸਿੱਖ ਗੁਰਦੁਆਰਿਆਂ 'ਚ ਲੈ ਆਇਆ। ਮੈਂ ਕਦੀ ਕਦੀ ਸੋਚਦਾ ਜੇ ਗੁਰੂ ਸਾਹਿਬ ਸੱਚੀ ਅੱਜ ਆ ਜਾਣ, ਉਹਨੇ ਕਹਿਣਾ ਮੈਂ ਜਿਹੜੇ ਕੰਮਾਂ ਨੂੰ ਜੋਗੀਆਂ ਨੂੰ ਰੋਕਿਆ ਸੀ ਨਾ, ਸਿੱਖਾਂ ਨੇ ਉਹ ਸਾਰਾ ਕੰਮ ਗੁਰਦੁਆਰਿਆਂ 'ਚ ਸ਼ੁਰੂ ਕਰ ਦਿੱਤਾ। ਪਰ ਉਹ ਜੋਗੀ ਤੇ ਫਿਰ ਵੀ ਚੰਗੇ ਸੀ, ਸਮਝ ਗਏ। ਅੱਜ ਆਪਾਂ ਤੇ ਸਮਝਣਾ ਵੀ ਨਹੀਂ ਹੈਗਾ, ਕਿਉਂਕਿ ਆਪਣਾ ਤੇ ਐਡਾ ਪੁੱਠਾ ਗੇੜਾ ਆ ਗਿਆ। ਆਪਾਂ ਕਹਿਣਾ ਬਾਬਾ ਹੁਣ ਨਹੀਂ ਤੇਰੀ ਗੱਲ ਸੁਣਨੀ ਅਸੀਂ, ਸਾਡਾ ਹੁਣ ਕੰਮ ਵਧੀਆ ਚੱਲਿਆ ਵਾ, ਸਾਨੂੰ ਕਰਨ ਦੇ ਆਪਣੀ ਮਨ ਮਰਜ਼ੀ ਹੁਣ। ਇਸ ਕਰਕੇ ਮੇਰੀ ਸਾਧ ਸੰਗਤ ਜੀ ਹੱਥ ਜੋੜ ਕੇ ਬੇਨਤੀ ਆ, ਅਸੀਂ ਸਿਰ ਝੁਕਾਉਂਦੇ ਉਹਨਾਂ ਸਾਹਿਬਜ਼ਾਦਿਆਂ ਤੇ, ਉਹਨਾਂ ਗੁਰੂ ਕੇ ਸਿੱਖਾਂ ਪਿਆਰਿਆਂ ਤੇ, ਜਿਨ੍ਹਾਂ ਨੇ ਸਾਨੂੰ ਜਿਸ ਬਿਪਰਵਾਦ ਦੇ ਉਸ ਅਜਗਰ ਦੇ ਮੂੰਹ ਚੋਂ ਸਾਨੂੰ ਬਚਾਉਣ ਲਈ ਆਪਣੀਆਂ ਸ਼ਹਾਦਤਾਂ ਦਿੱਤੀਆਂ। ਲੋਕ ਘਰ ਦੇ ਵਿੱਚ ਕਿਤੇ ਭਤੀਜੇ ਦਾ ਵਿਆਹ ਹੋਵੇ, ਭਣੇਵੇਂ ਦਾ ਵਿਆਹ ਹੋਵੇ ਤੇ ਮਾਮੇ ਪੈਸੇ ਵਾਰਦੇ ਆ ਉੱਤੋਂ ਦੀ, ਜੇ ਤੋਂ ਪਿਆਰ ਹੋਵੇ ਉਹ ਤੋਂ ਲੋਕੀ ਚੀਜ਼ਾਂ ਵਾਰਦੇ ਆ। ਕਿੰਨਾ ਕੁ ਪਿਆਰੇ ਹੋਵਾਂਗੇ ਆਪਾਂ, ਸਾਡੇ ਤੋਂ ਆਪਣੇ ਚਾਰ ਸਾਹਿਬਜ਼ਾਦੇ ਵਾਰ ਦਿੱਤੇ। ਇਨ ਪੁੱਤਰਨ ਕੇ ਸੀਸ ਪਰ ਵਾਰ ਦੀਏ ਸੁਤ ਚਾਰ, ਚਾਰ ਮੂਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ। ਸਾਡੇ ਤੋਂ ਆਸ ਕੀ ਆ ਕਿ ਸਿੱਖੋ ਜਦੋਂ ਤੁਹਾਡੇ ਪੁੱਤਾਂ ਧੀਆਂ ਦੇ ਵਿਆਹ ਹੋਣ ਨਾ, ਤੁਹਾਡੇ ਬੱਚਿਆਂ ਦੇ ਆਨੰਦ ਕਾਰਜਾਂ ਚੋਂ ਮੈਂ ਆਪਣੇ ਸਾਹਿਬਜ਼ਾਦੇ ਦਾ ਆਨੰਦ ਕਾਰਜ ਵੇਖ ਸਕਾਂ। ਪਰ ਉਹ ਆਨੰਦ ਕਾਰਜ ਪਤਾ ਕਿਹੜੇ ਹੋਣਗੇ? ਜਿੱਥੇ ਨਸ਼ਾ ਕੋਈ ਨਹੀਂ ਹੋਏਗਾ। ਮਾਰੋ ਹਾਂ ਧਿਆਨ ਜੀ, ਪ੍ਰਣ ਕਰੋ ਹਾਂ ਜਿਨ੍ਹਾਂ ਨੇ ਅਜੇ ਆਪਣੇ ਬੱਚਿਆਂ ਦੇ ਆਨੰਦ ਕਾਰਜ ਕਰਨੇ ਆ, ਨਾ ਕਿਸੇ ਦੇ ਘਰ ਜਾ ਕੇ ਨਸ਼ਾ ਪੀਣਾ ਤੇ ਨਾ ਕਿਸੇ ਨੂੰ ਨਸ਼ਾ। ਉੱਚੀ ਬੋਲੋ ਹਾਂ ਗੁਰੂ ਕੇ ਪਿਆਰਿਓ।
ਮੈਂ ਅੱਜ ਦਿਨ ਦੇ ਦੀਵਾਨ 'ਚ ਕਿਹਾ ਸੀ ਵੀ ਆਹ ਮਹੀਨਾ ਨਾ ਦਸੰਬਰ ਦਾ, ਚਲੋ ਮਹੀਨਾ ਨਾ ਕਰੋ, ਪੰਦਰਾਂ ਦਸੰਬਰ ਤੋਂ ਹੀ ਕਰ ਲਓ। ਪੰਦਰਾਂ ਦਸੰਬਰ ਤੋਂ ਲੈ ਕੇ ਇਕੱਤੀ ਦਸੰਬਰ ਤੱਕ ਸੋਲਾਂ ਦਿਨ ਜਿਹੜੇ ਰੋਜ਼ ਡਰਿੰਕ ਕਰਕੇ ਪੀ ਕੇ ਰਾਤ ਨੂੰ ਸੌਂਦੇ, ਉਹੀ ਪ੍ਰਣ ਕਰ ਲਓ ਕਿ ਅਸੀਂ ਇਹ ਸੋਲਾਂ ਦਿਨ ਆਪਣੇ ਜੀਵਨ ਦੇ ਵਿੱਚ ਨਸ਼ਾ ਕੋਈ ਨਹੀਂ ਕਰਨਾ। ਹੋ ਸਕਦਾ ਜਦੋਂ ਸਤਾਰ੍ਹਵੇਂ ਦਿਨ ਇੱਕ ਜਨਵਰੀ ਨੂੰ ਪੀਣ ਲੱਗੋ, ਤੁਹਾਡੇ ਅੰਦਰੋਂ ਆਵਾਜ਼ ਆਵੇ ਵੀ ਛੱਡ ਮਨਾ, ਜੇ ਸੋਲਾਂ ਦਿਨ ਕੱਢ ਗਿਆ ਤੇ ਪੱਕੇ ਪੈ ਗਿਆ, ਹੁਣ ਪੱਕਾ ਹੀ ਜ਼ਹਿਰ ਗਲੋਂ ਲਾਹ ਦੇ। ਹੁਣ ਜਿਹੜੇ ਕੇਸਾਂ ਦੀ ਬੇਅਦਬੀ ਕਰਦੇ ਉਹ ਪ੍ਰਣ ਕਰ ਲਓ। ਕੋਈ ਕਮਿਟਮੈਂਟ ਤੇ ਕਰਨੀ ਪੈਣੀ ਆ ਨਾ, ਕੋਈ ਤੁਹਾਨੂੰ ਆਪਣੇ ਆਪ ਨਾਲ ਲੜਨਾ ਤੇ ਪੈਣਾ ਨਾ। ਜੇ ਦਿਨ ਮਨਾਈ ਗਏ ਉਹ ਨਸ਼ੇ, ਜੇ ਉੱਦਾਂ ਹੀ ਠੇਕਿਆਂ ਤੇ ਰੌਣਕਾਂ ਲੱਗੀਆਂ ਹੋਣ, ਉੱਦਾਂ ਸ਼ਾਮਾਂ ਨੂੰ ਲੋਕ ਫਿਰ ਨਸ਼ਿਆਂ ਦੇ ਜਾਮ ਜਾ ਕੇ ਖੜਕਾਉਣ, ਉਹੀ ਜ਼ਹਿਰ ਨੂੰ ਖਰੀਦਣ, ਤੇ ਫਿਰ ਤੇ ਕੋਈ ਸਾਧ ਸੰਗਤ ਜੀ ਜ਼ਿਆਦਾ ਫਾਇਦਾ ਨਹੀਂ ਹੈਗਾ। ਇਸ ਕਰਕੇ ਆਓ ਇਸ ਦਲਦਲ ਚੋਂ ਬਾਹਰ ਨਿਕਲੀਏ, ਉਹਨਾਂ ਮਹਾਨ ਯੋਧਿਆਂ ਦੇ ਜੀਵਨ ਤੋਂ ਕੁਝ ਪ੍ਰੇਰਨਾ ਲਈਏ ਕਿ ਉਹ ਅਣਖ ਗੈਰਤ ਸਿਰ ਉੱਚਾ ਚੁੱਕ ਕੇ ਜ਼ਿੰਦਗੀ ਜਿਊਣ ਦੀ ਪ੍ਰੇਰਨਾ ਦਿੱਤੀ ਉਹਨਾਂ ਸਾਨੂੰ। ਪਾਤਸ਼ਾਹ ਨੇ ਸਾਡੇ ਬਦਲੇ ਆਪਣੇ ਸਾਹਿਬਜ਼ਾਦਿਆਂ ਦਾ ਹੱਥੀਂ ਸੰਸਕਾਰ ਵੀ ਨਹੀਂ ਕੀਤਾ। ਮੈਂ ਕਹਿੰਦਾ ਆਨੰਦ ਕਾਰਜ ਕਰਨੇ ਤੇ ਬਾਅਦ ਦੀਆਂ ਗੱਲਾਂ ਨੇ, ਸੰਸਕਾਰ ਕਰਨ ਦਾ ਵੀ ਮੌਕਾ ਨਹੀਂ ਬਣਿਆ ਪਾਤਸ਼ਾਹ ਨੂੰ ਆਪਣੇ ਸਾਹਿਬਜ਼ਾਦਿਆਂ ਦਾ। ਚਾਰੇ ਚਾਰੇ ਸਾਹਿਬਜ਼ਾਦਿਆਂ ਦਾ ਸੰਸਕਾਰ, ਵੱਡੇ ਸਾਹਿਬਜ਼ਾਦਿਆਂ ਦਾ ਸੰਸਕਾਰ ਬੀਬੀ ਸ਼ਰਨ ਕੌਰ ਨੇ ਕੀਤਾ, ਉਹਦੇ ਕੋਲੋਂ ਵੀ ਪੂਰਾ ਨਹੀਂ ਹੋਇਆ, ਬਾਅਦ ਵਿੱਚ ਭਾਈ ਤਰਲੋਕਾ ਤੇ ਰਾਮੇ ਨੇ ਕੀਤਾ। ਤੇ ਛੋਟੇ ਸਾਹਿਬਜ਼ਾਦਿਆਂ ਬਾਰੇ ਆਪਾਂ ਸਾਰਿਆਂ ਨੂੰ ਪਤਾ ਹੀ ਹੈ ਵੀ ਕਿੱਦਾਂ ਉਹ ਸਾਹਿਬਜ਼ਾਦੇ ਸ਼ਹਾਦਤ ਦਾ ਜਾਮ ਪੀਂਦੇ ਨੇ, ਕਿੱਦਾਂ ਉਹਨਾਂ ਦੀਆਂ ਦੇਹਾਂ ਨੂੰ ਇੱਕ ਥਾਂ ਤੇ ਇਕੱਠਿਆਂ ਕੀਤਾ ਜਾਂਦਾ, ਕਿਵੇਂ ਉਹਨਾਂ ਦਾ ਅੰਗੀਠਾ ਸੰਭਾਲਿਆ ਜਾਂਦਾ, ਕਿਵੇਂ ਉਹਨਾਂ ਦਾ ਸੰਸਕਾਰ ਕੀਤਾ ਜਾਂਦਾ ਹੈ। ਇਹ ਸਾਰੀਆਂ ਗੱਲਾਂ ਆਪਣੀ ਜ਼ਿੰਦਗੀ ਵਿੱਚ ਕਦੀ ਸੋਚ ਕੇ ਵੇਖਿਓ, ਕਾਹਦੇ ਬਦਲੇ? ਸਾਡੇ ਬਦਲੇ।